ਲੈ ਵੀ ਆਹ ਜਮਾ ਤਾਜੀ ਸੂਈ ਹੋਈ ਝੋਟੀ, ਇੱਥੋਂ ਮਿਹਨਤ ਕਰਕੇ ਤੇ ਇੱਥੇ ਆਉਣਾ ਨਾ, ਬਹੁਤ ਵੱਡੀ ਗੱਲ ਆ ਆਪਣੇ। 30 ਕਿਲੋ ਸੀ ਇਸ ਜਰਸੀ ਥੱਲੇ। ਤੇ ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਆ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਰਿੰਕੂ ਕੋਲੇ ਪਹੁੰਚੇ ਹੋਏ ਆ ਪਿੰਡ ਦੌਲੇ ਦੇ ਵਿੱਚ। ਤੇ ਇਸ ਪਿੰਡ ਨੂੰ ਜਿਹੜਾ ਜ਼ਿਲ੍ਹਾ ਪੈਂਦਾ ਮਿੱਤਰੋ ਹਨਾ, ਜ਼ਿਲ੍ਹਾ ਪੈਂਦਾ ਸ਼੍ਰੀ ਮੁਕਤਸਰ ਸਾਹਿਬ। ਅੱਜ ਬਾਈਆਂ ਦਾ ਨਾ ਆਪਾਂ ਤੁਹਾਨੂੰ ਇੱਕ ਛੋਟਾ ਫਾਰਮ ਦਿਖਾਉਣੇ ਆ। ਫਾਰਮ ਜਿਹੜਾ ਸੈਟਅਪ ਕੀਤਾ, ਬਹੁਤ ਸੋਹਣਾ ਕੀਤਾ। ਇੱਕ ਮੇਨ ਵੀਡੀਓ ਰਹੂਗੀ ਇਸ ਝੋਟੀ ਦੀ, ਜਿਹੜੀ ਜਮਾ ਤਾਜੀ ਸੂਈ ਹੈ ਤੇ ਹਜੇ ਜੇਰ ਵੀ ਪੈਣੀ ਬਾਕੀ ਆ। ਇਧਰਲੇ ਪਾਸੇ ਨਾ ਇੱਕ ਗਾਈਆਂ ਦਾ ਜਿਹੜਾ ਹੈਗਾ ਸੈਟਅਪ ਦੇਖ ਲਓ ਤੁਸੀਂ, ਪਰ ਇਹਨਾਂ ਗਾਵਾਂ ਦੇ ਵਿੱਚੋਂ ਇੱਕ ਜਰਸੀ ਗਾਂ ਜਿਹੜੀ ਆ ਆ ਗਈ, ਇਹ ਵੀ ਦੇਣੀ ਆ, ਦੁੱਧ ਦਿੰਦੀ ਆ ਇਹ। ਤੇ ਪਿਛਲੇ ਸਾਲ ਦੀ ਜਿਹੜੀ ਹੈਗੀ ਨਾ ਵੱਛੀ ਆ, ਉਹ ਤੁਸੀਂ ਦੇਖ ਲਓ ਵੀ ਸਾਹਮਣੇ ਆ ਗਈ ਆਹ ਵੱਛੀ, ਇਹ ਇਸੇ ਗਾਂ ਦੀ ਧੀ ਆ ਗਈ। ਬਹੁਤ ਸੋਹਣਾ ਸੁਨੱਖਾ ਫਾਰਮ ਦਾ ਸੈਟਅਪ ਲਾਇਆ ਜਿਹੜਾ, ਦੇਖੋ ਤੁਸੀਂ ਹਨਾ ਵੀ ਗਾਵਾਂ ਵਾਸਤੇ ਜਿਹੜਾ ਹੈਗਾ ਨਾ ਸਿਸਟਮ, ਆਹ ਦੇਖ ਲਓ ਵੀ ਪਾਣੀ ਵਾਲਾ ਸਿਸਟਮ ਜਿਹੜਾ ਹੈਗਾ ਨਾ ਉਹ ਸਾਹਮਣੇ ਕਰਤਾ। ਤੇ ਇੱਕ ਪਸ਼ੂ ਜਿਹੜਾ ਹੈਗਾ ਨਾ ਵੀ ਜਿਹੜਾ ਦੋ ਪਸ਼ੂ ਜਿਹੜੇ ਹੈਗੇ ਇੱਕ ਦੇ ਵਿੱਚੋਂ ਪਾਣੀ ਪੀ ਸਕਦੇ ਹੈਗੇ। ਜਿਹੜੀ ਇਹਨਾਂ ਕੋਲੇ ਇੱਕ ਮੱਝ ਦੇਣੀ ਆ ਰਿੰਕੂ ਹੁਣਾਂ ਨੇ, ਇਸੇ ਮੱਝ ਦੀ ਇੱਕ ਕੱਟੀ ਆ ਗਈ ਪਿਛਲੇ ਸੂਏ ਦੀ, ਉਹ ਆ ਗਈ ਮਿੱਤਰੋ। ਤੇ ਸਹੀ 1 ਸਾਲ ਬਾਅਦ ਜਿਹੜੀ ਹੈਗੀ ਆ ਇਹ ਝੋਟੀ ਦੂਜਾ ਸੂਆ ਸੂ ਪਈ, ਤੇ ਮਗਰ ਵੀ ਕਰਮ ਵਾਲੀ ਦੀ ਜਿਹੜੀ ਹੈਗੀ ਕੱਟੀ ਆ। ਤੇ ਆਜੋ ਆਪਾਂ ਜਾਣਕਾਰੀ ਲਈਏ ਇਸ ਝੋਟੀ ਬਾਰੇ, ਗਾਂ ਬਾਰੇ। ਝੋਟੀ ਕਿਵੇਂ ਲੱਗੀ ਦੱਸਿਓ ਜਰੂਰ, ਤੇ ਵੀਡੀਓ ਚੰਗੀ ਲੱਗੀ ਸ਼ੇਅਰ ਜਰੂਰ ਕਰ ਦਿਓ। ਆਓ ਕਰਾਂਗੇ ਗੱਲ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਹੋਰ ਬਾਈ ਰਿੰਕੂ, ਕਿਵੇਂ ਆ ਹਾਲ ਚਾਲ?
ਠੀਕ ਆ ਜੀ, ਵਧੀਆ।
ਚੜ੍ਹਦੀ ਕਲਾ?
ਚੜ੍ਹਦੀ ਕਲਾ ਜੀ।
ਪਿੰਡ ਤਾਂ ਆਪਣਾ ਆ ਗਿਆ ਦੌਲਾ।
ਦੌਲਾ ਜੀ।
ਹਨਾ?
ਹਾਂਜੀ।
ਤੇ ਜ਼ਿਲ੍ਹਾ?
ਮੁਕਤਸਰ ਸਾਹਿਬ ਜੀ।
ਠੀਕ ਆ। ਰਿੰਕੂ ਬਾਈ, ਜਿਵੇਂ ਮੈਂ ਕਹਿੰਦਾ ਵੀ ਜਿਹੜਾ ਆਪਾਂ ਸੈਟਅਪ ਲਾਇਆ ਹਨਾ ਫਾਰਮ ਦਾ, ਤੇ ਨਵਾਂ ਫਾਰਮ ਪਾਇਆ, ਇਸ ਫਾਰਮ ਦੀਆਂ ਤੈਨੂੰ ਬਾਈ ਬਹੁਤ ਬਹੁਤ ਵਧਾਈਆਂ ਹੋਣ।
ਵਧਾਈਆਂ, ਮਹਾਰਾਜ ਸਭ ਨੂੰ ਵਧਾਵੇ ਜੀ।
ਪਰਸੋਂ ਹੀ ਪਾਏ ਆ ਫਿਰ ਪਸ਼ੂ ਇੱਧਰ?
ਹਾਂਜੀ, ਪਰਸੋਂ ਇੱਧਰ ਕਰੇ ਜੀ।
ਯਾਰ ਮੈਂ ਤੈਨੂੰ ਇੱਕ ਗੱਲ ਦੱਸਾਂ, ਮੱਝ ਦੀ ਜਾਣਕਾਰੀ ਤਾਂ ਲੈਣੀ ਹੀ ਲੈਣੀ ਹੈ ਤੇਥੋਂ।
ਹਾਂਜੀ।
ਪਰ ਮੈਂ ਇਹ ਗੱਲ ਕਹਿਣਾ ਹੁੰਦਾ, ਜਦੋਂ ਤੁਸੀਂ ਇਹੋ ਜਿਹਾ ਫਾਰਮ ਪਾਇਆ ਸੋਹਣਾ ਸੁਨੱਖਾ, ਜਦੋਂ ਕੋਈ ਹੁਣ ਆਊਗਾ ਤੁਹਾਡੀ, ਮਤਲਬ ਦੇਖ ਕੇ ਖੁਸ਼ ਹੋਊਗਾ ਅਗਲਾ। ਪਰ ਤੁਸੀਂ ਜਿਹੜੇ ਥਾਂ ਤੋਂ ਨਿਕਲ ਕੇ ਆਏ ਹੋ ਮਿਹਨਤ ਕਰਕੇ, ਵੀ ਆਹ ਦੇਖ ਲਓ ਇੱਥੇ ਪਸ਼ੂ ਹੁੰਦੇ ਸੀ ਬਾਈਆਂ ਦੇ, ਇਹ ਆਹ ਸੈਟਅਪ ਦੇਖ ਲਓ ਮਿੱਤਰੋ, ਕਿੱਡਾ ਕੁ ਦਾ ਸੈਟਅਪ ਆ। ਤੇ ਇੱਥੋਂ ਮਿਹਨਤ ਕਰਕੇ ਤੇ ਇੱਥੇ ਆਉਣਾ ਨਾ ਬਹੁਤ ਵੱਡੀ ਗੱਲ ਆ ਆਪਣੇ ਆਪ 'ਚ। ਤੇ ਬਾਈ ਰਿੰਕੂ, ਜਿਵੇਂ ਮੰਨ ਕੇ ਚੱਲ ਗਏ, ਜਿਵੇਂ ਹੁਣ ਤੇਰੇ ਕੋਲ ਆਹ ਝੋਟੀ ਆ ਗਈ ਜਿਹੜੀ, ਇਹ ਕਿੰਨਵਾਂ ਸੂਆ ਸੂਈ ਆ?
ਇਹ ਦੂਜੇ ਸੂਏ ਸੂਈ ਹੈ ਜੀ।
ਅੱਜ ਹੀ ਸੂਈ ਆ?
ਅੱਜ ਹੀ ਸੂਈ।
ਤਰੀਕ ਹੈਗੀ 2 ਅੱਜ।
ਹਾਂਜੀ।
ਤੇ ਮਗਰ ਕੀ ਇਹਦੇ?
ਕੱਟੀ ਹੈ ਜੀ।
ਕੱਟੀ ਆ ਗਈ। ਕੱਟੀ ਕਿਹੜੇ ਬੁੱਲ ਦੀ ਹੈ?
ਇਹ 1470 ਦੀ ਹੈ ਜੀ।
1470 10 ਦੀ?
10 ਦੀ ਜੀ।
ਠੀਕ ਆ, ਹਰਿਆਣੇ ਵਾਲੇ ਦੀ।
ਹਰਿਆਣੇ ਵਾਲੇ ਦੀ।
ਠੀਕ ਆ। ਤੇ ਜਿਹੜਾ ਤੁਸੀਂ ਇਹ ਝੋਟੀ ਦਾ ਪਹਿਲੇ ਸੂਏ ਦਾ ਦੁੱਧ ਚੋਇਆ ਹੈ, ਕਿੰਨਾ ਚੋਇਆ ਤੁਸੀਂ?
ਹਾਂਜੀ।
ਸਹੀ?
16 ਲੀਟਰ ਚੋਇਆ ਜੀ।
16?
ਹਾਂਜੀ।
ਗਰੰਟੀ ਆ?
ਗਰੰਟੀ ਹੈ ਜੀ।
ਤੇ ਹੁਣ ਕਿੰਨਾ ਕਹਿ ਕੇ ਦੇਣੀ ਆਪਾਂ?
ਹੁਣ ਜੀ ਆਪਾਂ ਉਹ ਤਾਂ ਹੁਣ ਜੀ ਗਾਹਾਂ ਵਧਣ ਦੇ ਸਿਰ ਤੇ ਹੈ ਜੀ।
ਸਹੀ ਗੱਲ ਆ।
ਆਪਾਂ ਐ ਨਹੀਂ ਕਹਿੰਦੇ 20 ਦੇ ਦੂ ਜਾਂ ਕਿੰਨਾ ਦੇਊ ਜੀ, ਉਹ ਤਾਂ ਹੁਣ ਇਹਦੇ ਸਾਰੇ।
ਠੀਕ ਹੈ, ਪਰ 16 ਦੀ ਗਾਰੰਟੀ ਦੇਵਾਂਗੇ।
ਹਾਂਜੀ, 16 ਦੀ ਗਾਰੰਟੀ ਹੈ ਜੀ।
ਜਿਵੇਂ ਮਾਸਟਰ ਕਹਿੰਦਾ ਸੀ ਆਪਣਾ ਵੀ ਆਪਾਂ ਅੱਜ ਵਾਲਾ ਦੁੱਧ ਦੱਸਣਾ ਰਮਣ, ਵੀ ਜਿਹੜਾ ਆਪਾਂ ਪਿਛਲੇ ਸਾਲ ਚੋਇਆ ਤੇ ਇਦੋਂ 18 ਦੇਵੇ 20 ਦੇਵੇ, ਅਗਲੇ ਦੇ ਕਰਮ ਹੋਣਗੇ।
ਹਾਂਜੀ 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 ਹਾਂਜੀ। 20 ਦੇ ਅਗਲੇ ਦੇ ਘਰ ਮਾ ਜੀ।
ਤੇ ਤੁਸੀਂ ਫਿਰ ਚਵਾਈ ਕਰਕੇ ਵੀ ਦੇ ਦੋਗੇ ਤਿਆਰ ਕਰਕੇ?
ਚਵਾਈ ਕਰ ਲੈਣ ਜੀ।
ਜਦੋਂ ਹੁਣ ਸੂਹ ਤਾਂ ਪਈ ਇਹ, ਵੀ ਕੋਈ 5-10 ਦਿਨਾਂ ਨੂੰ ਜੇ ਕੋਈ ਆਖੇ ਵੀ ਸਾਨੂੰ ਯਾਰ 15-16 ਕਿਲੋ ਦੁੱਧ ਤਿਆਰ ਕਰ ਦਿਓ 15 ਦਿਨਾਂ 'ਚ, ਹੋ ਜਾਊਗਾ?
ਹਾਂਜੀ ਹਾਂਜੀ। ਹਾਂਜੀ, ਹੋ ਜੂਗਾ ਜੀ, ਹੋ ਜੂਗਾ ਜੀ।
ਠੀਕ ਆ, ਲੈ ਫਿਰ ਖੋਲ ਕੇ ਰਾਂ ਆਪਾਂ ਤੋਰ ਕੇ ਦਿਖਾਈਏ ਤੇਰੀ ਝੋਟੀ।
ਖਾ
ਮਿੱਤਰੋ ਝੋਟੀ ਜਿਹੜੀ ਹੈਗੀ ਬਰੀਡ ਕੰਨੀਓ ਕਿਵੇਂ ਲੱਗੀ ਦੱਸਿਓ ਜਰੂਰ। ਚੰਗੇ ਪਸ਼ੂ ਆ ਮੁਕਤਸਰ ਦੇ ਵਿੱਚ ਨਾ, ਮੈਂ ਤੁਹਾਨੂੰ ਦੱਸਾਂ ਗੱਲ ਵੀ ਬਹੁਤ ਜ਼ਿਆਦਾ ਚੰਗੇ ਜੇ ਮੇਲਿਆਂ ਵਾਲੇ ਪਸ਼ੂ ਨਿਕਲੇ ਤਾਂ ਇਹਨਾਂ ਦੇ ਇਸ ਜ਼ਿਲ੍ਹੇ ਦੇ ਵਿੱਚੋਂ ਹੀ ਨਿਕਲੇ ਆ। ਹੁਣ ਜਿਹੜੀ ਆਹ ਝੋਟੀ ਆ ਜਮਾ ਤਾਜੀ ਸੂਈ ਆ, ਮੂੰਹ ਵੀ ਜਮਾ ਨਿੱਕਾ ਜਿਹਾ, ਬਰੀਡ ਦੇ ਵਿੱਚ ਜਿਹੜੀ ਹੈਗੀ ਝੋਟੀ ਕਿਵੇਂ ਲੱਗੀ ਦੱਸਿਓ ਜਰੂਰ ਵੀ ਬਰੀਡ ਵਾਲਾ ਪੱਖ। ਆਹ ਦੇਖੋ ਹੁਣ ਜਮਾ ਵੀ ਜੇਰ ਪੈਣੀ ਬਾਕੀ ਆ ਕਰਮ ਵਾਲੀ ਦਾ ਲੇਵਾ ਜਿਹੜਾ ਹੈਗਾ ਨਾ, ਤੇ ਲੇਵੇ ਨੂੰ ਜਿਹੜਾ ਥਣ ਲੱਗਿਆ ਬਹੁਤ ਸੋਹਣਾ ਸੁਨੱਖਾ ਥਣ ਲੱਗਿਆ। ਤੇ ਕਰਮ ਵਾਲੀ ਜਿਹੜੀ ਹੈਗੀ ਤੋਰ ਵੀ ਜਿਹੜੀ ਹੈਗੀ ਨਾ ਐਨ ਪੂਰੀ ਚੰਗੀ ਆ, ਥੰਮੀ ਪਲੀ ਵੀ ਚੰਗੀ ਆ। ਤੇ ਜਿਹੜਾ ਲੇਵੇ ਨੂੰ ਥਣ ਲੱਗਿਆ ਯਾਰ ਮੈਂ ਇੱਕ ਵਾਰੀ ਫੇਰ ਤੁਹਾਨੂੰ ਦੱਸਾਂ ਵੀ ਉਹ ਪੂਰੀ ਕੁਆਲਿਟੀ ਵਾਲਾ ਲੱਗਿਆ ਹੋਇਆ, ਉਹ ਗੱਲ ਨਹੀਂ ਹੈਗੀ। ਲੈ ਦੇਖ ਲਓ ਹੁਣ ਤੁਸੀਂ ਨੋਟ ਕਰ ਲਓ। ਲੈ ਵੀ ਆਹ ਜਮਾ ਤਾਜੀ ਸੂਈ ਹੋਈ ਝੋਟੀ ਆ, ਜਮਾ ਕੋਈ ਮਤਲਬ ਵਪਾਰ ਵਾਲਾ ਕੰਮ ਨਹੀਂ ਹੈਗਾ। ਤੇ ਲੇਵਾ ਵੀ ਜਿਹੜਾ ਕਰਮ ਵਾਲੀ ਨੇ ਤਿਆਰ ਕੀਤਾ ਉਹ ਤੁਹਾਡੇ ਸਾਹਮਣੇ ਆ, ਚੰਗਾ ਲੇਵਾ ਤਿਆਰ ਕੀਤਾ ਹੋਇਆ ਹੈਗਾ। ਲੈ ਜਾ ਰਿੰਕੂ ਬਈ, ਇਹ ਇੱਧਰ ਲੈ ਜਾ। ਆਹ ਦੇਖੋ ਹੁਣ ਤੁਸੀਂ, ਠੀਕ ਆ। ਤੇ ਮਗਰ ਵੀ ਜਿਹੜੀ ਕੱਟੀ ਹੈ ਨਾ, ਤੇ ਕੱਟੀ ਵੀ ਬਹੁਤ ਸੋਹਣੀ ਸੁਨੱਖੀ ਆ। ਅੱਛਾ ਰਿੰਕੂ ਬਸ ਕੋਈ ਗੱਲ ਨਹੀਂ, ਬੰਨ੍ਹ ਦੇ ਬਾਈ।
ਠੀਕ ਹੈ ਜੀ।
ਕੀ ਰੇਟ ਕੀ ਕਰਤਾ ਰਿੰਕੂ ਫਿਰ?
ਰੇਟ ਜੀ ਫੋਨ ਤੇ ਦੱਸਾਂਗੇ ਜੀ।
ਫੋਨ ਤੇ ਦੱਸੇਗਾ?
ਹਾਂਜੀ
ਫੋਨ ਵਾਲੀ ਬਿਮਾਰੀ ਜਿਹੜੀ ਹੈਗੀ ਵਧੀ ਜਾਂਦੀ ਹੈ ਮਿੱਤਰੋ, ਜਿਹੜੇ ਰੇਟ ਫੋਨ ਤੇ ਦੱਸਣ ਵਾਲੀ ਬਿਮਾਰੀ ਹੈ ਨਾ ਵਧੀ ਜਾਂਦੀ ਹੈ।
ਹਾਂਜੀ।
ਦੇਖ ਲੈ ਰਿੰਕੂ, ਜੇ ਤਾਂ ਹੁੰਦਾ ਤਾਂ ਦੱਸ ਦੇ।
ਨਹੀਂ ਜੀ, ਫੋਨ ਤੇ ਕਰ ਲਾਂਗੇ ਜੀ।
ਚੱਲ ਆ ਜਾ ਫਿਰ ਕਰਾਂ, ਕੋਈ ਗੱਲ ਨਹੀਂ। ਅੱਛਾ ਆਹ ਇੱਕ ਜਿਹੜੀ ਇਹਨਾਂ ਕੋਲ ਨਾ ਇਹ ਆਹ ਵਹਿੜ ਆਪਾਂ ਜਿਹੜੀ ਜਰਸੀ ਹੈ ਇਹ ਦਿਖਾ ਦਈਏ ਤੁਹਾਨੂੰ। ਤੇ ਮੈਨੂੰ ਤਾਂ ਭਾਈ ਜਿਹੜੀ ਇਹਨਾਂ ਦੀ ਮਿਹਨਤ ਨਾਲ ਜਿਹੜਾ ਸਾਰਾ ਸਿਸਟਮ ਕੀਤਾ ਨਾ ਉਹ ਮੇਰੇ ਫਿੱਟ ਬੈਠਾ ਵੀ ਹਾਂ ਭਾਈ। ਰਿੰਕੂ ਇਹ ਵਹਿੜ ਜਿਹੜੀ ਤੇਰੀ ਇਹ ਗਾਂ ਤੇਰੀ ਕਿੰਨਵਾਂ ਸੂਆ?
ਇਹ ਜੀ ਤੀਜੇ ਸੂਏ ਸੂਈ ਹੈ ਜੀ ਸਾਡੇ ਕੋਲੇ।
ਤੁਹਾਡੇ ਕੋਲ ਤੀਜੇ।
ਹਾਂਜੀ।
ਠੀਕ ਆ। ਤੇ ਹੁਣ ਗੱਭਣ ਤਾਂ ਨਹੀਂ ਹੈਗੀ?
ਨਹੀਂ, ਹੈ ਨਹੀਂ ਜੀ।
ਗੱਭਣ ਨਹੀਂ ਹੈਗੀ। ਦੁੱਧ ਕਿੰਨਾ ਹੋਣਾ ਇਹਦੇ ਥੱਲੇ?
ਹਾਂਜੀ, ਖਾਲੀ ਦੁੱਧ ਜੀ 9 ਤੋਂ 9 ਕਿਲੋ, ਅਸੀਂ 8 ਕਰਕੇ ਦੇਵਾਂਗੇ ਜੀ।
8 ਕਿਲੋ।
ਹਾਂਜੀ
ਠੀਕ ਆ। ਇਹਦੀ ਮਗਰਲੇ ਸਾਲ ਦੀ ਵੱਛੀ ਉਹ ਆ ਗਈ।
ਹਾਂਜੀ, ਉਹ ਆ ਗਈ।
ਠੀਕ ਆ। ਤੇ ਕਿੰਨੇ ਚ ਦੇ ਦਾਂਗੇ ਹੁਣ ਆਪਾਂ ਇਹ? ਇਹ ਵੀ ਫੋਨ ਤੇ ਹੀ ਕਰ ਲਾ ਹੁਣ, ਬਸ ਮੈਨੂੰ ਲੱਗ ਗਿਆ ਪਤਾ ਤੇਰਾ।
ਇਹ ਵੀ ਫੋਨ ਤੇ ਕਰਾਂਗੇ ਜੀ।
ਖੋਲ ਫਿਰ ਕਰਾ। ਲੈ 8 ਕਿਲੋ ਦੁੱਧ ਤੇ ਕਰਕੇ ਦੇਣੀ ਆ। ਜਰਸੀ ਗਾਂ ਆ ਗਈ ਜਿਹੜੀ ਇਹਨਾਂ ਦੀ। ਤੇ ਤਾਜੀ ਦਾ ਦੁੱਧ ਮਾਸਟਰ ਜੀ ਤਾਂ ਮੈਨੂੰ ਕਹਿੰਦੇ ਸੀ ਵੀ 30 ਕਿਲੋ ਆ,
ਹਾਂਜੀ, ਤਾਜੀ ਤਾਂ ਹੈਗਾ ਸੀ ਜੀ, ਹੈਗਾ ਜੀ।
ਹੈਂ? ਲੈ ਵੀ ਇੱਧਰ ਲਈ ਲਿਆ ਕਰਾਂ। ਲੈ ਵੀ ਆਹ ਦੇਖ ਲਓ, ਬਹੁਤ ਰੁਪਈਏ ਮੈਂ ਕਹਿੰਦਾ ਤੁਹਾਨੂੰ ਦੱਸਾਂ ਗੱਲ, ਮਾਸਟਰ ਜੀ ਮੈਨੂੰ ਦੱਸਦੇ ਸੀ, ਕਹਿੰਦਾ ਬਹੁਤ ਚੰਗੇ ਰੁਪਈਏ ਲਾ ਕੇ ਲਿਆਂਦੀ ਸੀ ਇਹ ਆਪਾਂ। ਤੇ ਉਦੋਂ ਤਾਜੀ ਦਾ ਜਿਹੜਾ ਤਾਜੀ ਦਾ ਦੁੱਧ 30 ਕਿਲੋ ਸੀ ਇਸ ਜਰਸੀ ਥੱਲੇ। ਤੇ ਲੇਵੇ ਦੀ ਜਿਹੜੀ ਕੁਆਲਿਟੀ ਆ ਉਹ ਤੁਹਾਨੂੰ ਆਪਾਂ ਦਿਖਾ ਦਿੰਨੇ ਆ, ਤੇ ਉਹ ਐ ਨਹੀਂ ਲੱਗਦਾ ਵੀ ਤੀਜਾ ਸੂਆ ਸੂਈ ਇਹ।
ਹਾਂਜੀ।
ਠੀਕ ਆ, ਅਗਲਾ ਲੈ ਵੀ ਜਾਂ ਹੀਟ 'ਚ ਵੀ ਲੱਗਦੀ ਮੈਨੂੰ ਤਾਂ ਹੈ।
ਹਾਂਜੀ, ਹੀਟ ਚਾਹੀਏ, ਹੀਟ ਚਾਹੀਏ।
ਹਾਂ, ਲੈ ਵੀ ਤਾਰਾਂ ਵੀ ਲੱਗੀਆਂ ਪਈਆਂ ਆ। ਮੌਕੇ ਦੀ ਗੱਲ ਹੀ ਆ ਗਈ। ਜੇ ਕਿਤੇ ਇਹ ਬੰਦੇ ਐਂ ਕਹਿੰਦੇ ਅਸੀਂ ਮਹੀਨੇ ਦਾ ਟੀਕਾ ਭਰਾਇਆ ਤਾਂ ਜਮਾਂ ਗੱਪ ਤਾਂ ਜਮਾਂ ਸਾਹਮਣੇ ਫੜਿਆ ਜਾਂਦਾ ਹੈ।
ਹਾਂਜੀ। ਨਹੀਂ ਨਹੀਂ ਜੀ, ਕੋਈ ਨਹੀਂ, ਗੱਪ ਨਹੀਂ ਮਾਰਨਾ ਜੀ, ਗੱਪ ਕੋਈ ਨਹੀਂ ਮਾਰਨਾ ਜੀ।
ਠੀਕ ਹੈ ਗੱਲ। ਨਹੀਂ, ਗੱਪ ਤਾਂ ਬਸ ਫੜਿਆ ਗਿਆ ਸੀ।
ਹਾਂਜੀ।
ਹਾਂ, ਵੈਰੀ ਗੁੱਡ, ਸਹੀ ਗੱਲ ਕੀਤੀ ਹੈ ਤੁਸੀਂ। ਅੱਛਾ, ਨੰਬਰ ਕਿਹੜਾ ਚੱਲਦਾ ਆਪਣੇ ਕੋਲੇ ਰਿੰਕੂ?
94632 39017 ਜੀ।
ਇਹ ਮਾਸਟਰ ਜੀ ਦਾ ਨੰਬਰ।
ਹਾਂਜੀ।
ਠੀਕ ਆ। ਲੋ ਵੀ ਮਿੱਤਰੋ, ਇਹ ਸੀ ਬਾਈ ਰਿੰਕੂ, ਤੇ ਰਿੰਕੂ ਦੇ ਜਾਨਵਰ ਤੇ ਫਾਰਮ ਕਿਵੇਂ ਲੱਗਿਆ ਦੱਸਿਓ ਜਰੂਰ। ਬਾਕੀ ਮਿੱਤਰੋ, ਜਿਹੜਾ ਕੋਈ ਵੀ ਆਪਾਂ ਜਿੱਥੇ ਵੀ ਵੀਡੀਓ ਬਣਾਉਣੇ ਹੁੰਦੇ ਆ, ਤਸੱਲੀ ਕਰਨੀ ਜਿਹੜੀ ਹੁੰਦੀ ਹੈ ਨਾ, ਉਹ ਆਪਣਾ ਆਪ ਦਾ ਹੱਕ ਹੁੰਦਾਗਾ। ਤੇ ਝੋਟੀ ਮੈਨੂੰ ਚੰਗੀ ਲੱਗੀ, ਤੇ ਬਾਕੀ ਤੁਹਾਨੂੰ ਕਿਵੇਂ ਲੱਗੀ ਦੱਸਿਓ ਜਰੂਰ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦਿਓ। ਧੰਨਵਾਦ ਸਾਰੇ ਭਰਾਵਾਂ ਦਾ ਜਿਹੜੇ ਭਰਾ ਵੀਡੀਓ ਨੂੰ ਸ਼ੇਅਰ ਕਰਦੇ ਨੇ।